ਹਾਂ ਵੀ ਸਤਿ ਸ੍ਰੀ ਅਕਾਲ ਜੀ ਮਿੱਤਰੋ, ਤੇ ਤੁਹਾਡੇ ਲਈ ਰੇਡਰ ਬਾਈ ਅੱਜ ਇੱਕ ਫੇਰ ਗੀਤ ਲੈ ਕੇ ਆਇਆ ਹੱਕ ਦੀ ਕਮਾਈ ਤੇ। ਬਹੁਤ ਸੋਹਣਾ ਗੀਤ ਆ, ਬਾਈ ਨੇ ਪਹਿਲਾਂ ਸੁਣਾਇਆ ਮੈਨੂੰ, ਕਹਿੰਦਾ ਦੱਸ ਵੀ ਕਿਵੇਂ ਆ, ਠੀਕ ਆ। ਮੈਂ ਕਿਹਾ ਬਾਈ ਤੇਰੀ ਲਿਖੀ ਚੀਜ਼ ਮਾੜੀ ਹੋਈ ਯਾਰ ਹੈ। ਤੇ ਰੇਡਰ ਬਾਈ ਸਾਹਮਣੇ ਆ ਜਾ ਮਾੜਾ, ਧੁੱਪੇ ਫਿਰਦਾ ਤੂੰ ਯਾਰ।
ਆ ਗਿਆ ਜੀ, ਆ ਗਿਆ।
ਉਹ ਫਿਰਦਾ ਰੇਡਰ ਬਾਈ। ਕਿਉਂ ਇਹ ਯਾਰ ਉਹਨੂੰ ਸਕੂਨ ਦਿੰਦਾ ਸਾਡੀ ਨੂੰ ਹੈ ਜਦੋਂ ਸੁਣਾਉਂਦਾ ਗੀਤ ਤੇ ਨਿਸ਼ਾਨੇ ਮਾਰਦਾ, ਤੀਰ ਮਾਰਦਾ ਤੂੰ ਉੱਟਵੇਂ ਦਿਲ ਤੇ, ਇੰਨੇ ਵਧੀਆ ਗੀਤ ਲੈ ਲੈ ਛੱਡਦਾ।
ਕਿਵੇਂ?
ਤੇ ਹੁਣ ਤੂੰ ਗੀਤ ਸੁਣਾਉਣਾ ਇੱਕ ਫੇਰ ਜਿਹੜਾ ਤੂੰ ਦੱਸਿਆ ਸੀਗਾ ਮੈਨੂੰ।
ਠੀਕ ਹੈ ਜੀ।
ਜਿਹੜਾ ਹੁਣ ਹੱਕ ਦੀ ਕਮਾਈ ਵਾਲਾ ਤੂੰ ਕਹਿੰਦਾ ਸੀਗਾ।
ਠੀਕ ਹੈ ਜੀ।
ਤੇ ਮੈਨੂੰ ਚੀਜ਼ ਲੱਗੀ ਘੈਂਟ ਉਹ।
ਸੁਣਾ ਦਿੰਦੇ ਆ।
ਉਹ ਤੂੰ ਸੁਣਾ ਦੇ ਚੰਗਾ।
ਹੈ ਬਾਈ, ਚੰਗੀ ਹੈ ਗੱਲ ਯਾਰ।
ਹਾਂ, ਚੰਗੀ ਚੀਜ਼ ਆ। ਮੈਂ ਕੈਮਰਾ ਇੱਧਰ ਤੇਰੇ ਵੱਲ ਨੂੰ ਕਰਦਾ ਹੁਣ, ਇੱਕ ਮਿੰਟ। ਰੇਡਰ ਬਾਈ ਚੱਲ ਬਈ ਸੁਣਾ ਦੇ ਫਿਰ।
ਉਹ ਜੀ ਨੇ ਹੱਕ ਹੈ ਪਰਾਇਆ ਵਾਂਗ ਸੋਲਿਆਂ ਦੇ ਚੱਬਣਾ, ਉਹ ਜੀ ਨੇ ਹੱਕ ਹੈ ਪਰਾਇਆ ਵਾਂਗ ਸੋਲਿਆਂ ਦੇ ਚੱਬਣਾ, ਉਹਨੇ ਚੰਗਾ ਭਲਾ ਕੀਆ ਹਾਏ ਓ ਰੱਬ ਕੋਲੋਂ ਮੰਗਣਾ।
ਹੂੰ ਹਾਂ, ਬੱਲੇ ਬੱਲੇ।
ਉਹਨੇ ਚੰਗਾ ਭਲਾ ਕੀਆ ਹਾਏ ਓ ਰੱਬ ਕੋਲੋਂ ਮੰਗਣਾ।
ਹੂੰ
ਹੋ ਚੰਗੀ ਅਰਦਾਸ, ਹੋ ਚੰਗੀ ਅਰਦਾਸ ਕਰੋ ਵੀਰੋ ਸਭ ਦੀ।
ਹੂੰ, ਸਹੀ ਗੱਲ ਆ।
ਉਹ ਕੀਤੀ ਹੱਕ ਦੀ ਕਮਾਈ ਚੰਗੀ ਥਾਂ ਤੇ ਲੱਗਦੀ।
ਹੂੰ
ਕੀਤੀ ਹੱਕ ਦੀ ਕਮਾਈ ਚੰਗੀ ਥਾਂ ਤੇ ਲੱਗਦੀ।
ਕਿਆ ਬਾਤ।
ਹੋ ਜੀ ਨੂੰ ਆਦਤ ਪੈ ਗਈ ਐ ਜਾਰੀ ਚੋਰੀ ਠੱਗੀ ਦੀ, ਜੀ ਨੂੰ ਆਦਤ ਪੈ ਗਈ ਐ ਜਾਰੀ ਚੋਰੀ ਠੱਗੀ ਦੀ, ਉਹ ਗੁੜ ਨਾਲੋਂ ਵੱਧ ਮਿੱਠੀ ਨਹੀਂ ਉਹ ਜਾਂਦੀ ਛੱਡੀ ਦੀ, ਉਹ ਗੁੜ ਨਾਲੋਂ ਵੱਧ ਮਿੱਠੀ ਨਹੀਂ ਉਹ ਜਾਂਦੀ ਛੱਡੀ ਦੀ। ਹੋ ਚੋਰ ਗੱਲ ਕਰੇ, ਹਾਇਓ ਚੋਰ ਗੱਲ ਕਰੇ ਜਿਹੜੀ ਉਹਨੂੰ ਫੱਬਦੀ, ਉਹ ਕੀਤੀ ਹੱਕ ਦੀ ਕਮਾਈ ਚੰਗੀ ਥਾਂ ਤੇ ਲੱਗਦੀ, ਕੀਤੀ ਹੱਕ ਦੀ ਕਮਾਈ ਚੰਗੀ ਥਾਂ ਤੇ ਲੱਗਦੀ, ਉਹ ਕਰੋ ਹੱਕ ਦੀ ਕਮਾਈ ਚੰਗੀ ਥਾਂ ਤੇ ਲੱਗਦੀ।
ਕਿਆ ਬਾਤ ਆ, ਕਿਆ ਬਾਤ ਆ, ਸਿਰਾ ਕਰਾਤੀ ਰੇਡਰਾ।